ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਹਾਂ grocery ਕਰਨ ਤੇ ਤੁਹਾਨੂੰ ਦਿਖਾਵਾਂਗੇ ਕੀ ਕੀ ਰੇਟ ਆ। ਚਲੋ ਫਿਰ ਆਪਾਂ ਵਲੌਗ ਨੂੰ ਸ਼ੁਰੂ ਕਰ। ਤੇ ਆਹ ਹੁੰਦਾ ਪੀ ਫੰਡ, ਤੇ ਆਹ ਦੇਖੋ, ਇੱਥੇ ਇੱਕ ਬੋਤਲ ਤੇ ਆਪਾਂ ਨੂੰ 25 ਸੈਂਟ ਮਿਲਣਗੇ। ਤੇ ਆਪਾਂ ਆਹ ਮਸ਼ੀਨ ਹੈਗੀ, ਇਹਦੇ ਵਿੱਚ ਪਾਉਣੇ ਹੈਗੇ। ਆਹ ਦੇਖੋ ਮਿੱਤਰੋ, ਇੱਧਰ ਆਪਾਂ ਬੋਤਲਾਂ ਪਾਈ ਜਾਣੀਆਂ ਨੇ ਤੇ ਇੱਧਰ ਪੈਸੇ ਹੋਈ ਜਾਣੇ ਇਕੱਠੇ। ਦੇਖੋ, 75 ਹੋ ਗਏ ਤੇ ਆਹ ਆਪਣੇ ਬਣੇ ਆ ਪੈਸੇ 1 ਯੂਰੋ 75 ਸੈਂਟ ਤੇ ਇੱਕ ਪਰਚੀ ਹੋਰ ਆ ਤੇ ਉਹ 'ਤੇ ਬਣੇ 25 ਸੈਂਟ। ਤੇ ਜਿੱਥੇ ਆਪਾਂ ਬਸ ਪੈਸੇ ਦੇਣੇ ਆ ਨਾ, ਉੱਥੇ ਇਹ ਦਿਖਾ ਦੇਣਾਗਾ। ਬਸ ਇਹ ਪਰਚੀ ਪੈਸਿਆਂ ਦੀ ਥਾਂ ਤੇ ਵਰਤੀ ਜਾਊਗੀ। ਚਲੋ ਤੁਹਾਨੂੰ ਇੱਥੇ 1 ਯੂਰੋ 'ਚ ਕੌਫੀ ਮਿਲ ਜਾਂਦੀ ਆ। ਤੇ ਇੱਧਰ ਆ ਗਈਆਂ ਸਬਜ਼ੀਆਂ। ਜਿਹੜਾ ਬਾਇਓ ਆ, ਜਿਵੇਂ ਆਪਾਂ ਕਹਿੰਦੇ ਆ ਵੀ ਬਿਨਾਂ ਰੇਹ ਸਪਰੇਅ ਤੋਂ ਆ, ਉਹ ਮਹਿੰਗਾ ਗਾ। ਤੇ ਆਹ ਸੀਗਾ ਆਲੂਆਂ ਦੇ ਰੇਟ, 2 ਕਿਲੋ ਹੈਗੇ 3.70 ਦੇ। ਤੇ ਉਹ ਆ ਗਏ ਬਾਇਓ ਵਾਲੇ ਗੱਠੇ 2.69 ਦੇ। ਤੇ ਆ ਹੈਗਾ ਬਰੋਕਲੀ ਦਾ ਰੇਟ। ਤੇ ਗੋਭੀ ਵੀ ਮਿਲਦੀ ਆ ਤੇ ਬੰਦ ਗੋਭੀ, ਅਦਰਕ ਤੇ ਲਸਣ। ਇੱਧਰ ਆ ਗਏ ਮਿੱਤਰੋ ਫਰੂਟ, ਕੀਵੀ, ਇਹ ਵੀ ਬਾਇਓ ਆ। ਤੇ ਦੇਖੋ, 500 ਗ੍ਰਾਮ ਹੈਗੀ 3.33 ਦੀ। ਥੱਲੇ ਅਵਾਕਾਡੋ, ਅਵਾਕਾਡੋ ਹੈਗਾ ਗਾ 1.49 ਦਾ। ਤੇ ਆ ਮੈਨੂੰ ਲੱਗਦਾ ਡਰੈਗਨ ਫਰੂਟ ਆ, ਅਨਾਨਾਸ 1.80 ਦਾ। ਤੇ ਸੰਤਰਾ, ਔਰੰਜ ਤੇ ਆ ਗਏ ਨਿੰਬੂ। ਇੱਥੇ ਦੋ ਤਿੰਨ ਤਰ੍ਹਾਂ ਦੀ ਕੁਆਲਿਟੀ ਹੁੰਦੀ ਹੈ, ਇੱਕ ਇਦਾਂ ਦੀ ਹੁੰਦੀ ਹੈ, ਇੱਕ ਇਦਾਂ ਦੀ ਹੁੰਦੀ ਹੈ, ਫਿਰ ਇਹਨਾਂ ਦਾ ਰੇਟ ਵੀ ਵੱਖਰੋ ਵੱਖਰਾ ਹੁੰਦਾ। ਇੱਧਰ ਆ ਗਿਆ ਮਿੱਤਰੋ ਜੂਸ ਵਗੈਰਾ, ਜੂਸ ਹੈਗਾ 2.29 ਦਾ। ਤੇ ਬਾਕੀ ਕੋਕ ਆ ਗਿਆ ਤੇ ਸਾਰੇ ਹੀ ਆ ਗਏ, ਕੋਕ ਜ਼ੀਰੋ ਵਗੈਰਾ। ਤੇ ਇਹਨਾਂ ਦਾ ਸੀਗਾ ਰੇਟ ਮਤਲਬ ਸਸਤਾ ਹੀ ਆ। ਇੱਧਰ ਆ ਗਏ ਕੇਲੇ, ਬਨਾਨਾ 1.11 ਦਾ। ਤੇ ਇੱਥੇ ਮਤਲਬ ਫਰੈਸ਼ ਬਰੋਚਨਾ ਵੀ ਬਣਾਉਂਦੇ ਆ ਤੇ ਸੇਲ ਕਰਦੇ ਆ। ਆਹ ਦੇਖੋ, ਸਾਰੀਆਂ ਮਿੱਠੀਆਂ ਵਗੈਰਾ, ਚਿਕਨ ਵਾਲਾ ਤੇ ਸਾਰੇ ਹੀ ਹੁੰਦੇ ਆ। ਤੇ ਬ੍ਰੈਡ ਵੀ ਕਾਫੀ ਤਰ੍ਹਾਂ ਦੇ ਨੇ, ਦੇਖੋ ਬਹੁਤ ਤਰ੍ਹਾਂ ਦੇ ਬ੍ਰੈਡ ਨੇ, ਬਹੁਤ ਜ਼ਿਆਦਾ ਤਰ੍ਹਾਂ ਦੇ। ਹਰੇਕ ਦਾ ਰੇਟ ਲਹਿਦਾ ਲਹਿਦਾ, ਕੋਈ ਸਸਤਾ, ਕੋਈ ਮਹਿੰਗਾ, ਕੋਈ ਬਰਾਊਨ ਆ, ਕੋਈ ਵਾਈਟ ਆ, ਕੋਈ ਮਿੱਠਾ, ਕੋਈ ਨੂਨ ਵਾਲਾ। ਆਇਲ ਵੀ ਮਿਲ ਜਾਂਦਾ ਕਾਫੀ ਤਰ੍ਹਾਂ ਦਾ। ਆਹ ਸਰੋਂ ਦਾ ਹੈਗਾ ਤੇ ਆਹ ਹੈਗਾ ਸੂਰਜਮੁਖੀ। ਤੇ ਜ਼ਿਆਦਾਤਰ ਇੱਥੇ ਵਰਤਦੇ ਆ ਓਲੀਵਨ ਆਇਲ, ਪਰ ਓਲੀਵਨ ਆਇਲ ਮਹਿੰਗਾ ਬਹੁਤ ਆ। ਤੇ ਆਂਡੇ ਵੀ ਦੋ ਪ੍ਰਕਾਰ ਦੇ ਆ, ਜਿਵੇਂ ਕਹਿੰਦੇ ਦੇਸੀ ਆ ਸੀਗੇ ਬਾਇਓ ਵਾਲੇ ਤੇ ਆ ਗਏ ਦੂਜੇ ਦੇਖੋ। ਤੇ ਇੱਧਰ ਆ ਗਈ ਮਿੱਤਰੋ ਮੁਰਗੀ ਵਗੈਰਾ, ਸਿਰਫ ਕੱਟੀ ਕਟਾਈ ਸਾਫ਼, ਤੇ ਇਹਨੂੰ ਪੇਸਟ ਵੀ ਲੱਗਿਆ ਦੇਖੋ। ਤੇ ਆ ਸੀਗਾ ਰੇਟ ਤੇ ਆ ਸੀ ਰੇਟ। ਇੱਥੇ ਫਰੋਜ਼ਨ ਫਰੂਟ ਬਹੁਤ ਜ਼ਿਆਦਾ ਹੈਗਾ ਜਿਵੇਂ ਤੇ ਫਰੋਜ਼ਨ ਆ, ਬਸ ਗਰਮ ਕਰੋ ਤੇ ਖਾਓ। ਤੇ ਮਿੱਤਰੋ ਕਾਫੀ ਪ੍ਰਕਾਰ ਦਾ ਚੀਜ਼ ਆ ਇੱਥੇ, ਲਹਿਦਾ ਲਹਿਦਾ ਤਰ੍ਹਾਂ ਦਾ ਚੀਜ਼ ਆ। ਚੀਜ਼ ਮੋਜ਼ਰੇਲਾ ਦੇਖੋ, ਮੋਜ਼ਰੇਲਾ, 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 ਮੋਜ਼ਰੇਲਾ ਚੀਜ਼।
ਤੇ ਇੱਧਰ ਆ ਗਈ ਦਹੀਂ, ਮਤਲਬ ਇਹਦੇ ਵਿੱਚ ਕਈ ਫਰੂਟ ਫਰਾਟ ਮਿਕਸ ਹੁੰਦੇ ਆ ਤੇ ਹਾਈ ਪ੍ਰੋਟੀਨ ਵੀ ਆ ਗਈ ਵਿੱਚ, ਪ੍ਰੋਟੀਨ ਵਗੈਰਾ, ਮਤਲਬ ਡਿਫਰੈਂਟ ਡਿਫਰੈਂਟ ਫਰੂਟ ਮਿਕਸ ਕੀਤੇ ਹੋਏ ਵਿੱਚ। ਤੇ ਇੱਧਰ ਆ ਗਿਆ ਦੁੱਧ ਤੇ ਬਟਰ, ਤੇ ਇੱਕ ਹੁੰਦਾ ਗਾ ਆਪਣਾ ਫਰੈਸ਼ ਮਿਲਕ ਤੇ ਇੱਕ, ਪਰ ਇੱਥੇ ਜ਼ਿਆਦਾ ਫੈਟ ਵਾਲਾ ਨਹੀਂ ਮਿਲਦਾ, 3.5 ਤੋਂ ਜ਼ਿਆਦਾ ਨਹੀਂ ਮਿਲਦਾ ਹੈਗਾ। ਤੇ ਇੱਦਾਂ ਡੱਬਿਆਂ 'ਚ ਆਉਂਦਾ। ਤੇ ਇੱਧਰ ਆ ਗਈਆਂ ਮਿੱਤਰੋ ਸਬਜ਼ੀਆਂ ਤੇ ਫਰੋਜ਼ਨ ਨੇ, ਜਿਵੇਂ ਆਪਣੇ ਮਿਲਦੇ ਆ ਮਟਰ, ਤੇ ਇੱਥੇ ਮਿਕਸ ਸਬਜ਼ੀ ਮਿਲ ਜਾਂਦੀ ਹੈ, ਵਿੱਚ ਹੀ ਸਾਗ ਸੂਗ ਸਾਰਾ ਕੁਝ ਹੀ ਮਿਲ ਜਾਂਦਾ। ਦੇਖੋ ਸਾਰਾ ਕੁਝ ਹੀ ਆ। ਤੇ ਇੱਧਰ ਆ ਗਿਆ ਮਿੱਤਰੋ ਪਾਣੀ, ਕਿਉਂਕਿ ਜਿਹੜਾ ਇੱਥੇ ਵਾਲਾ ਪਾਣੀ ਉਹ ਥੋੜ੍ਹਾ ਪੀਣ ਯੋਗ ਨਹੀਂ ਹੈਗਾ ਜਿਹੜਾ ਟੂਟੀਆਂ 'ਤੇ ਆਉਂਦਾ, ਕਹਿੰਦੇ ਪੱਥਰ ਪੁੱਥਰ ਜਾਂ ਹੋਰ ਧਾਤਾਂ ਮਿਕਸ ਹੋ ਕੇ ਆਉਂਦੀਆਂ ਨੇ। ਤੇ ਆ ਪਾਣੀ ਤੇ ਦੋ ਤਿੰਨ ਪ੍ਰਕਾਰ ਦਾ ਪਾਣੀ ਆਉਂਦਾ, ਜਿਵੇਂ ਗੈਸ ਵਾਲਾ, ਵਿਦਆਊਟ ਗੈਸ, ਤੇ ਇੱਦਾਂ ਹੁੰਦਾ, ਮਤਲਬ ਇਹੀ ਹੁੰਦਾ ਰਿਫੰਡ ਵਾਲਾ। ਮੈਂ ਦੇਖੋ ਇਹ ਰਿਫੰਡ ਹੋ ਜਾਂਦੀਆਂ ਨੇ, 25 ਸੈਂਟ 'ਚ ਵਾਪਸ ਬੋਤਲ ਦਓ। ਕਿ ਤੁਹਾਨੂੰ ਪਤਾ ਹੀ ਇੱਕ ਸਟੋਰ ਤੋਂ ਸਾਰਾ ਕੁਝ ਮਿਲ ਜਾਂਦਾ, ਸ਼ੈਂਪੂ ਵਗੈਰਾ, ਪਰਫਿਊਮ, ਹੈਂਡ ਵਾਸ਼, ਮਤਲਬ ਟੋਟਲ ਸਾਰਾ ਕੁਝ। ਜ਼ਿਆਦਾ ਕੁਝ ਹੈ ਨਹੀਂ ਸੀਗਾ ਹੋਰ ਦਿਖਾਉਣ ਨੂੰ, ਤੇ ਮੈਂ ਕਿਹਾ ਐਵੇਂ ਕਿਉਂ ਲੰਬਾ ਕਰਨਾ ਵਲੌਗ। ਤੇ ਬਾਕੀ ਤੁਸੀਂ ਕਮੈਂਟ ਕਰ ਦਿਓ ਤੁਸੀਂ ਕਿਹੜੀ ਚੀਜ਼ ਤੇ ਵੀਡੀਓ ਚਾਹੁੰਦੇ ਹੋ। ਮੈਂ ਸੋਚ ਰਿਹਾ ਗਾ ਵੀ ਸ਼ਾਇਦ ਪੋਡਕਾਸਟ ਵੀ ਤੁਹਾਡੇ ਨਾਲ ਸ਼ੇਅਰ ਕਰਾਂ, ਪੋਡਕਾਸਟ ਵੀ ਲੈ ਕੇ ਆਵਾਂ। ਤੇ ਵੀਡੀਓ ਨੂੰ ਕਰਿਓ ਲਾਈਕ ਤੇ ਕਮੈਂਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਨਵੀਂ ਵੀਡੀਓ 'ਚ। Okay, bye.